ਯਾ ਲੈ ਜੀ ਬਾ ਨੰਬਾਬਾਈ ਵਿਸ਼ਵਾਸ ਨੇ ਜਦੋਂ ਐਸਾ ਚੜੇ ਪਹਿਲਾ ਆਸ਼ਰਮੀ ਬਾਬਾਈ ਕਹਿੰਦੇ ਐਸਾ ਯਾਰੀ ਆਪਾਂ ਬਾਈ ਦੋਨ ਲਿਆਓ ਯਾਰ ਭੱਜ ਗਿਆ ਭੱਜ ਜਿੰਨੀ ਮਾਹੀ ਆ ਜੀ ਲੈ ਵੇਟ 誰 ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹਿਰੋਇਨ ਤੇ ਤਿੰਨ ਸਮੱਗਲਰਾਂ ਨੂੰ ਅਰੇਸਟ ਕੀਤੇ ਆ ਜੋ ਕਿ ਇੱਕ ਪਾਸਪੋਰਟ ਥਾਣਾ ਰਮਦਾਸ ਅੰਮ੍ਰਿਤਸਰ ਉਰਨ ਜਗਪ੍ਰੀਤ ਤਨਫ ਅਨੋਖ ਸਿੰਘ ਸਰਮ ਕੋਟ ਰੰਧਾਵਾ ਪੀਐਸ ਡੇਰਾ ਬਾਬਾ ਨਾਨਕ ਪੁਲਿਸ ਜ਼ਿਲ੍ਹਾ ਪਟਾਲਾ ਜੇ ਆਪਾਂ انہਾਂ ਦੀ ਏਕ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ ਹਰਪਤਾ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ ਕਰਨਦੀਪ 21 ਸਾਲ ਦਾ 12ਵੀਂ ਪਾਸ ਹੈ ਵੀ ਖੇਤੀ ਦਾ ਕੰਮ ਕਰਦਾ ਕੋਈ ਕੱਲਾ ਮੁਕੱਦਮਾ ਨਹੀਂ ਹੈ ਜਪ੍ਰੀਤ ਇਹ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵियस ਕੇਸ ਨੇ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਤਿੰਨੋਂ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਇਹਦੇ ਨਾਲ ਅਡਜੋਇਨਿੰਗ ਹੈ ਚਾਹੇ ਥਾਣੇ-ਵਾਕੂਆਕ ਨਹੀਂ ਪਰ ਜਿੱਥੇ ਤੇਰਾ ਬਾਬਾ ਨਾਨਕ ਤੇ ਅਰੰਦਾਸ ਦੀ ਹੱਥ ਮਿਲਦੀ ਉਸੇ ਨੇੜੇ-ਟੜੇ ਦੇ ਰਹਿਣ ਵਾਲੇ ਨੇ ਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹਿਰੋਇਨ ਤੇ ਤਿੰਨ ਸਮੱਗਲਰ ਅਸੀਂ ਅਰੈਸਟ ਕੀਤੇ ਆ ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗ੍ਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਹੈ ਹਰਪ੍ਰਤਾਪ ਐਲੀਅਸ ਹੈਪੀ ਇਹ ਰੋੜਾ ਵਾਲੀ ਪਿੰਡ ਹੈ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਕਰਨਦੀਪ ਸਨ ਆਫ ਸੁਰਜੀਤ ਸਿੰਘ ਵਿਲੇਜ ਨੰਗਲ ਸੋਹਲ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਜਗਪ੍ਰੀਤ ਸਨ ਆਫ ਅਨੋਖ ਸਿੰਘ ਧਰਮਕੋਟ ਰੰਧਾਵਾ ਪੀਐਸ ਡੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਬਟਾਲਾ ਜੇ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰ ਰਹੀਏ ਹਰਪ੍ਰਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ ਕਰਨਦੀਪ 21 ਸਾਲ ਦਾ ਹੈ 12ਵੀਂ ਪਾਸ ਹੈ ਇਹ ਵੀ ਖੇਤੀ ਦਾ ਕੰਮ ਕਰਦਾ ਕੋਈ ਪਹਿਲਾ ਮੁਕਤਮਾ ਨਹੀਂ ਹੈ ਜਗਪ੍ਰੀਤ ਇਹ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵਿਅਸ ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਤਿੰਨੋਂ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਅਡਜੋਇਨਿੰਗ ਹੈ ਚਾਹੇ ਥਾਣੇ ਵਕਫਾਕ ਨਹੀਂ ਪਰ ਜਿੱਥੇ ਦਰਬਾਬਾ ਨਾਨਕ ਤੇ ਰਮਦਾਸ ਦੀ ਹੱਦ ਮਿਲਦੀ ਹੈ ਉਸ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਆਲਮ ਵਿਜੇ ਜੀ ਨਵਜੋਤ ਜੀ ਸਾਡੇ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਹੋਮੋਸਾਈਡ ਜਿਨ੍ਹਾਂ ਕੋਈ ਏਸੀਪੀ ਡੀ ਦਾ ਵੀ ਚਾਰਜ ਹੈ ਔਰ ਅਮੋਲਕ ਸਾਡੇ ਸੀਆਈਏ 1 ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਥਾਣਾ ਸਦਰ ਅਮਰਸਰ ਦੇ ਵਿੱਚ ਹੋਈ ਹੈ ਫਤੇਗੜ ਚੂੜੀਆਂ ਟਵਰਡਸ ਵੇਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬ੍ਰਾਮਧ ਹੋਇਆ 5 ਕਿਲੋ ਹੀਰੋਇਨ ਤੋਂ ਬਿਨਾ ਤੇ ਇਹਨਾਂ ਦੀ ਪੁਛਕੀ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ ਉਹ ਹੈਗੀ ਮਹਿਦੀਪੁਰ ਪਿੰਡ ਹੈ ਫਤੇਗੜ ਚੂੜੀਆਂ ਰੋਡ ਦੇ ਉੱਤੇ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਤੁਹਾਡਾ ਨਾਲ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ ਵਿੱਚ ਬਟ ਇਹਦੇ ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਪੁੱਛਕਿਛ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਆਈਆਂ ਕਨਸਾਈਨਮੈਂਟ ਇਹਦਾ ਕਿੰਗ ਪਿੰਨ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2 2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਕ੍ਰੋਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਪੈਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕੇਸਸ ਦੇ ਵਿੱਚ ਡਰੱਗ ਦੇ ਵਿੱਚ ਹੁੰਦਾ ਉਹਦੇ ਨਾਲੇ ਇਨਵੋਲਡ ਨੇ ਤੇ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਸੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਨਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ